ਵੇ ਮੁੰਡਿਆ, ਅੰਦਰੋਂ ਉੱਠ ਕੇ ਬਾਹਰ ਆ ਗਿਆ ਵਾ, ਕੀ ਤੂੰ ਗੰਦ ਪਾਇਆ ਵਾ?
ਕੀ ਆ ਵਾ?
ਕਿੱਦਾਂ ਤੂੰ ਮੁਸ਼ਕ ਖਿਲਾ ਰਿਹਾ ਤੇ ਨੱਕ ਨਹੀਂ ਦਿੱਤਾ ਜਾਣ ਡਿਆ।
ਮੈਂ ਹੱਡੇ ਰੋੜੀ 'ਚ ਬੈਠਾ ਵਾਂ।
ਹੱਡੋ ਰੋੜੇ ਤੋਂ ਵੱਧ ਵਾ। ਜਿਹੜੀ ਤੂੰ ਰਾਤੀ ਕਰਤੂਤ ਕਰਕੇ ਆਇਆ ਵਾ ਨਾ, ਤੇਰੇ ਇਰਾਦੇ 'ਚ ਆਖਰ ਵੀ ਮੇਰੇ ਮਾਂ ਨੂੰ ਪਤਾ ਹੀ ਨਹੀਂਗਾ ਤੇ ਮਾਂ ਸ਼ਦੈਣ ਨਹੀਂਗੀ। ਪਤਾ ਨਹੀਂ ਕਿਹੜੀ ਗੱਲ ਨੂੰ ਮੈਂ ਚੁੱਪ ਕਰ ਰਹੀ ਹਾਂ। ਕੀ ਚੱਜ ਘੋਲ ਕੇ ਆਇਆ ਵਾਂ?
ਜੇ ਰਾਤੀ ਚੁੱਪ ਕੀਤਾ ਤਾਂ ਹੁਣ ਬੋਲ ਲਾ। ਹੁਣ
ਤੇ ਹੁਣ ਤੇ ਬੋਲੂੰਗੀ।
ਤੇ ਕੀ ਕੀਤਾ ਵਾ?
ਘੁੱਗੂ ਜਿਹਾ ਬਣਿਆ ਵਾ ਤੂੰ ਕਿਤੇ ਰਾਤ ਦਾ ਹੀ, ਤੇ ਹੁਣ ਤੈਨੂੰ ਲੱਗੀ ਆਵਾਜ਼ ਤੇਰੀ ਨਿਕਲਣ। ਸ਼ਰਾਬ ਪੀ ਕੇ ਆਇਆ ਸੀਗਾ, ਪੈਰ ਤੇਰੇ ਕਿਤੇ ਲੱਗਣ ਨਹੀਂ ਡਏ, ਅੰਨਾ ਤੂੰ ਹੋਇਆ ਸੀ।
ਤੇ ਪੀਤੀ ਗਈ, ਮੈਂ ਕਰਦਾ।
ਮੈਂ ਤੇ ਇਹੋ ਸੋਚਾਂ ਇਹ ਘਰ ਕਿਹੜੇ ਹਿਸਾਬ ਨਾਲ ਆ ਗਿਆ ਵਾ।
ਗੱ- ਗੱਡੀ ਤੇ ਆ ਗਿਆ, ਕਿੱਦਾਂ ਆ ਗਿਆ?
ਪੀਤੀ ਗਈ। ਢਾਹ ਕੇ ਮੂੰਹ ਚ ਪਾਤੀ ਤੇਰੇ ਕਿਸੇ ਨੇ।
ਉਹ ਕਹੀ ਜਾਂਦੇ ਪੀਲਾ ਪੀਲਾ, ਮੈਂ ਕਰਦਾ।
ਅੱਛਾ, ਬੜੀ ਗਜਾ ਸੀ ਨਾ ਜਿਹੜਾ ਤੈਨੂੰ ਦੁੱਧ ਘਿਓ ਦੇਣ ਡੇ ਸੀਗੇ ਪੀਣ ਵਾਸਤੇ। ਤੈਨੂੰ ਮੈਂ ਘਰੋਂ ਕੀ ਕਹਿ ਕੇ ਘਲਾਇਆ ਸੀਗਾ?
ਜਦੋਂ ਬੰਦਾ
ਮੈਨੂੰ ਪਤਾ ਸੀਗਾ ਵੀ ਤੂੰ ਇਹ ਕਰਤੂਤਾਂ ਕਰਨੀਆਂ ਵਾ।
ਕਰਨੀਆਂ ਇੱਥੇ ਉਹ ਜਿੰਨੀਆਂ ਕੁੜੀਆਂ ਮੇਰੇ ਨਾਲ ਪੜ੍ਹਦੀ ਰਹੀ ਨਾ, ਉਹਨਾਂ ਦੇ ਨਿਆਣੇ ਦਸ ਦਸ ਸਾਲ ਦੇ ਹੋ ਗਏ ਆ।
ਤੇਰੇ ਵੀ ਹੋ ਗਏ ਦਸਾਂ ਦਸਾਂ ਸਾਲਾਂ ਦੇ।
ਮੇਰੇ ਕਿੱਦਾਂ ਹੋ ਗਏ?
ਤੇਰੇ ਕਿੱਦਾਂ ਹੋ ਗਏ? ਤੂੰ ਤਾਂ ਕੁਵਾਰਾ ਹੀ ਦੋਵਾਂ ਕੁੜੀਆਂ ਦਾ ਪਿਓ ਵਾਂ।
ਹਾਂ, ਕੀ ਬੁਝਾਰਤਾਂ ਪਾਈ ਜਾਨੀ ਆ?
ਬੁਝਾਰਤਾਂ ਤੁਹਾਡੀ ਨੀਤ ਨੂੰ ਮੁਰਾਦਾਂ। ਤੂੰ ਆਂਦਾ ਸੀ ਮੈਂ ਵੀ ਉੱਥੇ ਕਰਾਉਣਾ, ਤੇਰਾ ਪਿਓ ਆਂਦਾ ਸੀ ਮੈਂ ਵੀ ਉੱਥੇ ਕਰਨਾ। ਸਗਨ ਦੇ ਆਇਆ ਵਾ ਪੰਜ ਸੌ ਰੁਪਈਆ, ਰਿਸ਼ਤਾ ਪੱਕਾ ਵਾ ਤੇ ਲਿਆਉਣ ਦੀ ਗੱਲ ਕਰ।
ਉਹਦੀਆਂ ਦੋ ਕੁੜੀਆਂ ਵਾ।
ਤੇ ਹੋਰ ਕਿੰਨੀਆਂ ਵਾ? ਤੂੰ ਅੱਖਾਂ ਮੀਟੀਆਂ ਹੈਗੀਆਂ। ਤੂੰ ਆਂਦਾ ਮੈਂ ਸਵਾਰੀ ਲੈ ਕੇ ਗਿਆ, ਮੈਂ ਵੇਖਿਆ ਸਭ ਕੁਝ, ਤੂੰ ਮੈਨੂੰ ਟੀਚਰਾਂ ਕਰਦਾ ਹਾਂ ਉਦੋਂ।
ਮੈਂ ਤੇ ਮੈਂ ਤਾਂ ਸੋਚਿਆ ਇੱਕ ਕੁੜੀ ਹੋਣੀ ਇਹਦੀ।
ਦੋ ਕੁੜੀਆਂ ਹੀ ਓ ਗਾੜੀ। ਕਿੱਥੇ ਹੁਣ ਮੈਂ ਨੱਕ ਦੇਣਾ ਹੀ ਬਾਹਰ, ਲੋਕੀ ਕੀ ਆਖਣਗੇ? ਕਿਸੇ ਦਾ ਦਾਜ ਆਉਂਦਾ ਗੱਡੀਆਂ, ਕਿਸੇ ਦੀਆਂ ਆਉਂਦੀਆਂ ਹੋਰ ਚੀਜ਼ਾਂ, ਕੋਈ ਪਾਉਂਦਾ ਸੋਨਾ, ਤੇਰੀਆਂ ਕੁੜੀਆਂ ਆਉਣੀਆਂ ਹੀ ਦਾਜ ਚ ਦੋ।
ਮੈਨੂੰ ਤੇ ਲੋਕਾਂ ਮਖੌਲ ਕਰਨੇ ਆ ਤੇ।
ਮਖੌਲ ਤੁਹਾਡੇ ਤੇ ਸਿਰ ਤੇ ਸਵਾਹ ਪਾਉਣੀ ਲੋਕਾਂ ਨੇ, ਆਖਣਾ ਕਿਹੜੀ ਗੱਲੋਂ ਆਈਆਂ ਦੋ ਕੁੜੀਆਂ।
ਤੇ ਕੁਆਰੀ ਲੱਭ ਲੋ।
ਮੈਂ ਕਿੱਥੋਂ ਕੁਵਾਰੀ ਲੱਭਾਂ? ਜਦੋਂ ਕੁਵਾਰੀਆਂ ਲੱਭਣ ਦਾ ਵੇਲਾ ਸੀ ਨਾ, ਉਦੋਂ ਤੂੰ ਆਂਦਾ ਸੀ ਮੈਂ ਅਜੇ ਕੰਮ ਕਰਨੇ ਬੜੇ, ਨੌਕਰੀ ਲੱਭਣੀ ਆ ਕੋਈ, ਮੈਂ ਤਗੜਾ ਹੋਣਾ ਵਾਂ, ਮੈਂ ਸਟੈਂਡ ਹੋਣਾ ਵਾਂ।
ਉਹ ਸਟੈਂਡ ਹੋਣਾ ਵਾ। ਉਹ ਉਦੋਂ ਤਾਂ ਕਹਿੰਦੀਆਂ ਨਾਲ ਪੜਦੀਆਂ ਭੈਣਾਂ ਲੱਗਦੀਆਂ।
ਹੁਣ ਤੋਂ ਹੀ ਦਾਜ ਬਣਾਉਣਾ। ਚੰਗਾ, ਭੈਣਾਂ ਹੀ ਹੁੰਦੀਆਂ ਫੇਰ ਉਹ।
ਹੂੰ। ਹੁਣ ਸਾਰੀਆਂ ਮਾਮਾ ਮੰਮਾ ਆਂਦੀਆਂ ਹੀ ਨਿਆਣੇ ਉਹਨਾਂ ਦੇ।
ਤੇ ਹੋਰ ਤੈਨੂੰ ਕੀ ਆਖਣ ਡੈਡੀ? ਜਿੰਨਾਂ ਦੇ ਮਾਮੇ ਮਾਮਾ ਹੀ ਲੱਗਣਾ ਜਦੋਂ ਭੈਣਾਂ ਬਣਾਈਆਂ ਸੀ। ਤੇ ਹੁਣ ਦਾਜ ਬਣਾਉਣਾ ਸ਼ੁਰੂ ਕਰਦੇ ਹੁਣ ਤੋਂ ਹੀ।
ਭੈਣਾਂ ਸਾਰੀਆਂ ਥੋੜਾ ਭੈਣਾਂ ਹੁੰਦੀਆਂ ਵਾਂ।
ਚੰਗਾ, ਤੇ ਜਾ ਹੁਣ ਲੈ ਆ ਕੋਈ।
ਹਾਂ।
ਹੱਦ ਕਰਦੇ ਕਰੀ ਜਾਨਾ ਤੂੰ।
ਉਦੋਂ ਕਹਿੰਦੇ ਜਿਹੜੀਆਂ ਨਾਲ ਸਾਰੀਆਂ ਪੜ੍ਹਦੀਆਂ ਸਾਰੀਆਂ ਭੈਣਾਂ ਹੁੰਦੀਆਂ ਵਾ।
ਆਪਾਂ ਤੇ ਅਕਲ ਹੀ ਦੇਣੀ ਹੁੰਦੀ ਆ, ਬੇਅਕਲ ਨਹੀਂ ਹੈਗੀ ਮੈਂ।
ਹੂੰ
ਨਾ ਹੀ ਇਹੋ ਜਿਹੇ ਕੰਮ ਕੀਤੇ ਆ ਤੇ ਨਾ ਹੀ ਕਰਨ ਦੇਣੇ ਆ, ਠੀਕ ਵਾ?
ਤੇ ਮੈਂ ਕੀ ਕਰਾਂ ਫਿਰ?
ਵੱਡੀ ਕੁੜੀ ਦਸਾਂ ਸਾਲਾਂ ਦੀ ਹੋ ਗਈ ਆ, ਉਹ ਜਿਹੜੀ ਨਿੱਕੀ ਚੁੱਕੀ ਫਿਰਦੇ ਜਿਹੜੀ ਆਂਦੀ ਆ ਭਰਜਾਈ ਦੀ, ਉਹ ਵੀ ਉਹਦੀ ਓ।
ਮੈਂ ਸੋਚਿਆ ਇੱਕ ਅੱਧੀ ਹੋਣੀ ਆ ਤੇ ਉਹ
ਇੱਕ ਅੱਧੀ ਹੋਣੀ ਆ, ਇੱਕ ਤੇ ਹੁੰਦੀ ਤੇ ਅੱਧੀ ਹੁਣ ਤੂੰ ਨਾਲ ਡੇਢ ਕਰ ਲਾ, ਡੇਢ ਹੀ ਬਣ ਗਈ। ਇੱਕ ਸਬੂਤੀ ਆ ਤੇ ਇੱਕ ਨਿੱਕੀ ਆ, ਆਪੇ ਡੇਢ ਹੋ ਗਈ, ਇੱਕ ਤੇ ਅੱਧੀ ਡੇਢ ਹੋ ਗਈ ਆ। ਤੁਸੀਂ ਤੇ ਕਿਤੇ ਖਾ ਲਿਆ ਮੈਨੂੰ, ਮੈਨੂੰ ਤਾਂ ਤੁਸੀਂ ਬਿਮਾਰ ਨੂੰ ਵੀ ਨਹੀਂ ਜੀਣ ਦਿੰਦੇ। ਮੈਨੂੰ ਤੇ ਟੈਨਸ਼ਨਾਂ ਦੇ ਦੇ ਕੇ ਮੇਰੇ ਦਿਮਾਗ ਖਰਾਬ ਕਰ ਦਿੱਤਾ ਵਾ।
ਤੇ ਬਾਪੂ ਨੂੰ ਕਹਿਣਾ ਨਾ ਗੱਲ ਗੁੱਲ ਕਰ ਲੈ ਕਿ
ਕੀ ਬਾਪੂ ਦੀ ਬਥੇਰੀ ਖਾਤਰ ਕੀਤੀ ਮੈਂ, ਮੈਂ ਕਿਹਾ ਅੱਖਾਂ ਮੀਟੀਆਂ ਸੀ, ਪੱਟੀ ਬੱਧੀ ਸੀ ਅੱਖਾਂ ਤੇ।
ਕਾ-
ਕੀ ਕਰ ਆਇਆ ਈ ਤੂੰ ਜਾ ਕੇ?
ਜਾਂ ਮੈਂ ਕਰਦਾ ਗੱਲ ਜਾਂ ਤੂੰ ਕਰ। ਉਹਨੂੰ ਕਹ ਯਾਰ ਇੱਕ ਲੈ ਆਉਨੇ ਇੱਕ।
ਕਿਹਨੂੰ ਆਖਾਂ? ਉਹਨਾਂ ਨਾਲ ਗੱਲ ਕਰਾਂ ਮੈਂ ਜਾ ਕੇ?
ਆਹੋ।
ਮੈਂ ਤਾਂ ਨਹੀਂ ਗੱਲ ਕਰਨੀ, ਜਿਹੜਾ ਰਿਸ਼ਤਾ ਕਰਕੇ ਆਇਆ ਨਾ ਉਹ ਥੋਕੇ ਚੱਟੇ, ਤੂੰ ਜਾਣ ਤੇ ਤੇਰਾ ਪਿਓ ਜਾਣੇ। ਕਰ ਲੋ ਗੱਲ ਜਾ ਕੇ ਜਿੱਦਾਂ ਹੁੰਦੀ ਆ। ਤੁਸੀਂ ਤੇ ਕਿਤੇ ਖਾ ਲਿਆ ਮੈਨੂੰ।
ਇਹ ਤੇ ਮਿਹਣੇ ਦੇਣ ਜੋਗੀ ਆ, ਕਿੱਦਾਂ ਇਦਾਂ ਲੜਦੀ ਆ, ਜਿੱਦਾਂ ਸੌਂਕਣ ਹੁੰਦੀ ਮੇਰੀ। ਬਾਪੂ ਬਣ ਕਿੱਥੇ ਹੀ ਉਹ।
ਵੇਖ ਯਾਰ ਕਿੱਦਾਂ ਰੌਲਾ ਇਹਨਾਂ ਨੇ ਬਾਹਰ ਪਾਇਆ ਈ। ਆਹ ਦਵਿੰਦਰ ਵੀ ਬੋਲਣੋਂ ਨਹੀਂ ਹਟਦੀ, ਮੌਕਾ ਮਿਲ ਗਿਆ ਈ ਬੋਲਣ ਦਾ। ਇੱਕ ਤੇ ਮੁੰਡਾ ਰਾਤ ਪੀ ਕੇ ਆ ਗਿਆ, ਇੱਕ ਮੇਰੇ ਕੋਲ ਗਲਤੀ ਹੋ ਗਈ ਆ। ਕਿੱਦਾਂ ਬੋਲੀ ਜਾਂਦੇ ਆ। ਹਾਂ।
ਬੜੇ ਹੁਣ ਤੁਸੀਂ ਵੀ ਮੁੰਡਾ ਵੀ ਘੁੱਗੂ ਬਣਿਆ ਤੇ ਤੁਸੀਂ ਵੀ ਘੁੱਗੂ ਜਿਹੇ ਬਣ ਕੇ ਬੈਠੇ ਆ। ਤੇ ਬਾਹਰ ਤੇ ਫੀਟ ਮੁੱਕੀ ਆ, ਮਹੀਂ ਉਹ ਨਹੀਂ ਮਿਲੀ, ਦੁੱਧ ਕਿਤੇ ਥੱਲੇ ਨਹੀਂ ਰਹਿ ਗਿਆ ਉਹਦੇ, ਤੇ ਐਦਾਂ ਕੀਤਿਆਂ ਤੇ ਨਹੀਂ ਸਰਨਾ ਹੁਣ।
ਲੈ ਆਉਨੇ ਆ ਫੀਡ ਵੀ। ਹੁਣ ਬਾਹਰ ਤੇ ਮੀਂਹ ਪੈਣ ਡਿਆ, ਉਹ ਛਿੱਟਾਂ ਜਿਹੀਆਂ ਹਟਦੀਆਂ ਤੇ ਫਿਰ ਲੈ ਆਉਣਾ।
ਹੁਣ ਮੇਰੀ ਸੁਣ ਲਓ ਗੱਲ, ਮੁੰਡੇ ਦੇ ਸਮਝ ਲੱਗੀ ਆ ਨਾ, ਰਾਤੀ ਪੈਰ ਨਹੀਂ ਲੱਗਦੇ।
ਉਹ ਲੱਗ ਗਿਆ ਪਤਾ, ਸਭ ਕੁਝ ਵੇਖਿਆ ਹੀ ਆ। ਹੁਣ ਬੋਲਾਂਗੇ ਤੇ ਕੀ ਆ, ਆਪਣੇ ਘਰ ਦਾ ਪਾਜੀ ਨਿਕਲਣ ਵਾਲੀ ਗੱਲ ਹੋ ਗਈ।
ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ, ਇੰਨੀ ਟੈਨਸ਼ਨ ਮੈਨੂੰ ਮੁੰਡੇ ਦੀ ਲੱਗੀ ਰਹੀ ਤੇ ਉੱਤੋਂ ਤੁਹਾਡੀ ਗੱਲ ਦੀ ਲੱਗੀ ਰਹੀ ਵੀ ਤੁਸੀਂ ਕੀ ਕਰ ਆਏ ਆ। ਹੁਣ ਕੀ ਕਰਨਾ ਈ ਓ?
ਕੀ ਆਂਦਾ ਮੁੰਡਾ?
ਮੁੰਡੇ ਨੇ ਕੀ ਆਖਣਾ ਵਾ? ਮੁੰਡਾ ਤਾਂ ਮੇਰੇ ਹਾਣ ਦੇ ਦਸਾਂ ਦਸਾਂ ਸਾਲਾਂ ਦੇ ਨਿਆਣੇ ਹੋ ਗਏ ਆ, ਮੈਨੂੰ ਮਾਮਾ ਆਂਦੇ ਆ, ਤੂੰ ਆਨੀ ਭੈਣਾਂ ਹੁੰਦੀਆਂ ਵਾ। ਤੇ ਮੈਂ ਕਿਹਾ ਤੇਰੀ ਵੀ ਦਸਾਂ ਦਸਾਂ ਸਾਲਾਂ ਦੇ ਤੇਰੇ ਵੀ ਹੋ ਗਏ ਕੁਆਰੇ ਦੇ ਹੀ।
ਏਦਾਂ ਦੇ ਦੰਦਰ ਮਿਹਣੇ ਨਹੀਂ ਮਾਰੀਦੇ ਹੁੰਦੇ, ਉਸ ਤਰ੍ਹਾਂ ਗੱਲ ਕਰੀਦੀ ਹਿਸਾਬ ਨਾਲ।
ਕੀ ਆਖੀਦਾ ਫਿਰ?
ਹੁਣ ਤੂੰ ਦੱਸ ਕੀ ਕਰਨਾ?
ਮੈਨੂੰ ਨਹੀਂ ਪਤਾ ਕੀ ਕਰਨਾ, ਮੈਨੂੰ ਤੇ ਗੁੱਸਾ ਹੀ ਚੜ ਚੜ ਜਾਣ ਡਿਆ ਤੇ ਮੈਨੂੰ ਲੱਗਦਾ ਮੈਨੂੰ ਓਦਾਂ ਹੀ ਅਟੈਕ ਹੋ ਜਾਣਾ ਪਹਿਲੀ ਗੱਲ ਤੇ।
ਦੱਸ ਤੈਨੂੰ ਅਟੈਕ ਕਿੱਦਾਂ ਹੋ ਜਾਊਗਾ?
ਹੁਣ ਜਿਹੜੇ ਕੰਮਾਂ 'ਚ ਮੁੰਡਾ ਪੈ ਗਿਆ ਨਾ, ਇਹ ਵੀ ਕੰਮ ਔਖਾ ਹੀ ਓ।
ਹਾਂ,
ਉੱਤੋਂ ਉਮਰ ਵੀ ਲੰਘ ਗਈ ਓ ਵਿਆਹ ਦੀ।
ਜਦੋਂ ਅਸੀਂ ਇਹਨੂੰ ਆਨੇ ਸੀ ਵੀ ਕਰ ਲਾ ਕਰ ਲਾ, ਇਹ ਆਂਦਾ ਸੀ ਵੀ ਮੈਂ ਜ਼ਿੰਦਗੀ ਬਣਾਉਣੀ ਆ ਆਪਣੀ, ਆ ਚੰਗੀ ਜ਼ਿੰਦਗੀ ਬਣੀ ਆ ਤੇ ਸਾਡੀ ਤੇ ਰੋਲ ਕੇ ਰੱਖ ਦਿੱਤੀ ਆ। ਹੁਣ ਮੈਂ ਦੱਸ ਕੀ ਕਰਾਂ?
ਤੁਸੀਂ ਕੀ ਕਰਨਾ? ਤੁਸੀਂ ਤੇ ਬਹੁਤ ਸੋਹਣਾ ਕਰਕੇ ਆਏ ਜੇ।
ਕੀ ਕਰਾਂ ਫਿਰ ਦੱਸ ਨਾ।
ਕਰੋ ਤਿਆਰੀਆਂ ਵਿਆਹ ਦੀਆਂ। ਆ ਲੋਕਾਂ ਨੂੰ ਦੱਸੋ, ਆ ਪੁੱਛਣਗੇ ਕਿੱਥੇ ਮੰਗਿਆ, ਕਿੱਦਾਂ ਦੇ ਜੀ ਆ, ਉਦੋਂ ਦੱਸਿਓ ਤਲਾਕਸ਼ੁਦਾ ਨਾ ਮੰਗਿਆ, ਦੋ ਉਹਦੀਆਂ ਕੁੜੀਆਂ।
ਤੇ ਹੁਣ ਮੈਂ ਕੀ ਕਰਾਂ?
ਮੈਨੂੰ ਤਾਂ ਬਹੁਤ ਜ਼ਿਆਦਾ ਗੁੱਸਾ ਚੜ੍ਹਨ ਡਿਆ ਵਾ। ਜਾਓ ਉਹਨਾਂ ਨਾਲ ਗੱਲ ਕਰਕੇ ਆਓ ਵੀ ਅਸੀਂ ਕੁੜੀਆਂ ਨਹੀਂ ਰੱਖਣੀਆਂ।
ਕੀ? ਦੰਦਰ, ਜਿੱਥੇ ਉਹ ਕੁੜੀ ਪਹਿਲਾਂ ਵਿਆਹੀ ਸੀ, ਕੁੜੀਆਂ ਤੇ ਉਹ ਉੱਥੇ ਨਹੀਂ ਛੱਡ ਕੇ ਆਈ, ਕੁੜੀਆਂ ਨਾਲ ਲੈ ਆਈ। ਤੇ ਜੇ ਉਹੋ ਜਿਹੀ ਕੁੜੀ ਹੁੰਦੀ ਤੇ ਕੁੜੀਆਂ ਉਹਨਾਂ ਦੇ ਮੱਥੇ ਮਾਰਦੀ ਆਂਦੀ, ਸੋਚਦੀ ਵੀ ਮੇਰਾ ਤੇ ਇਹ ਵਿਆਹ ਫੇਰ ਹੋ ਜਾਣਾ। ਉਹ ਕੁੜੀਆਂ ਕਦੇ ਛੱਡ ਕੇ ਆਊਗੀ? ਮਾਂ ਦੀ ਮਮਤਾ ਵਾ।
ਤੇ ਫਿਰ ਅਸੀਂ ਕੀ ਕਰੀਏ ਹੁਣ? ਮਾਂ ਦੀ ਮਮਤਾ ਤਾਂ ਆਪਣੀ ਉੱਥੇ ਨਾਨਕੇ ਛੱਡ ਆਵੇ, ਆਪਣੀ ਮਾਮੀ ਕੋ ਛੱਡ ਆਵੇ।
ਨਾਨਕੇ ਯਾਰ ਰੱਖਦੇ ਏਦਾਂ।
ਹਾਏ, ਤੇ ਫਿਰ ਅਸੀਂ ਹੁਣ ਕੀ ਕਰੀਏ? ਆ ਦੋਵਾਂ ਕੁੜੀਆਂ ਵਾਲਾ ਰਿਸ਼ਤਾ ਪੱਕਾ ਕਰ ਆਇਆ ਈ, ਉਹ ਤੇ ਆਂਦਾ ਵੀ ਹੁਣ ਕੀ ਕਰਨਾ, ਤੂੰ ਦੱਸ ਦੇ ਹੁਣ।
ਚੱਲ
ਨਹੀਂ, ਇਹ ਹੀ ਆਂਦਾ ਸੀ।
ਚੱਲ ਮਾਤਾ ਜੇ ਗਲਤੀ ਹੋ ਗਈ ਨਾ ਆਉਂਗਾ ਫਿਰ ਕੀ ਆ?
ਹਾਏ,
ਤੇ ਫਿਰ ਕੀ ਆ?
ਦਾਜ ਤੇ ਮੈਂ ਅੱਗੇ ਵੀ ਦੱਸ ਕੇ ਆਈ ਨਾ ਵੀ ਲੋਕਾਂ ਆਖਣਾ ਦਾਜ ਆ ਗਿਆ ਨਾਲ।
ਚੱਲ ਅੱਛਾ ਕੋਈ ਨਹੀਂ,
ਉਹਨਾਂ ਆਪਣੀ ਹਿੰਮਤ ਖਾਣੀ ਆ।
ਹਰ ਇੱਕ ਇਨਸਾਨ ਜਿਹੜਾ ਵੀ ਆਉਂਦਾ ਉਹ ਆਪਣੀ ਕਿਸਮਤ, ਧੀਆਂ ਆਪਣੀ ਕਿਸਮਤ ਨਾਲ ਲੈ ਕੇ ਹੀ ਜੰਮਦੀਆਂ ਵਾ। ਦੂਜੀ ਗੱਲ ਇਹ, ਕੋਈ ਨਹੀਂ, ਗੱਲ ਕਰਕੇ ਵੇਖ ਲਾਂਗੇ।
ਸਾਡਾ ਰਿਸ਼ਤਾ ਏਦਾਂ ਤਾਂ ਬਣਦਾ ਸੀ ਜੇ ਮਨਜੋਤ ਵਿਆਹਿਆ ਹੁੰਦਾ, ਮਨਜੋਤ ਦਾ ਕੋਈ ਨਿਆਣਾ ਹੁੰਦਾ ਤੇ ਉਹ ਚਲ ਜਾਂਦੀ ਜਨਾਨੀ, ਤੇ ਅਸੀਂ ਸੋਚਣਾ ਸੀ ਚੱਲ ਅੱਛਾ ਇੱਕ ਸਾਡੇ ਮੁੰਡੇ ਦਾ ਵੀ ਹੈਗਾ ਵਾ।
ਹਾਂ। ਹਾਂ।
ਉਹ ਅੱਜ ਕੱਲ੍ਹ ਹੀ ਫਰਕ ਹੁੰਦਾ ਮਾਤਾ ਕੋਈ।
ਬਹੁਤਾ ਬੋਲਣਾ ਤੇ ਜੇ ਦੋ ਕੁੜੀਆਂ ਉਹਦੀਆਂ ਵੀ ਹੋਣਗੀਆਂ, ਚੱਲ ਅੱਛਾ ਤਿੰਨ ਭੈਣ ਭਰਾ ਹੋ ਗਏ, ਗੱਲ ਮੁੱਕੀ, ਝਗੜਾ ਪਾਰ ਪਿਆ।
ਹੂੰ।
ਤੇ ਆਹ ਹੁਣ ਦੋ ਕੁੜੀਆਂ ਗਾੜੀ ਕਿੱਥੋਂ, ਮੈਨੂੰ ਤੇ ਉਹ ਗੱਲ, ਮੈਨੂੰ ਤੇ ਕੋਈ ਗੱਲ ਹੀ ਨਹੀਂ ਆਉਂਦੀ। ਇਹ ਲੁਕਾਉਣ ਵਾਲੀ ਚੀਜ਼ ਆ?
ਚੱਲ
ਜੇ ਆ ਜਾਣਗੀਆਂ ਤੇ ਅਸੀਂ ਲੁਕਾ ਲਾਂਗੇ। ਉਹਦੀ ਗੱਲ ਕਰ ਤੂੰ, ਆਂਦਾ ਸੀ ਉਹ ਕੋਈ ਗੱਲ ਹੀ ਨਹੀਂ ਹੁੰਦੀ, ਇਹਨਾਂ ਚੱਕਰਾਂ 'ਚ ਨਾ ਪੈ ਤੂੰ।
ਦੰਦਰ,
ਤੂੰ ਸਹਿਮਤ ਵਾਲੇ ਹੋਣ ਨੂੰ ਮੈਨੂੰ ਇਹ ਗੱਲ ਦੱਸ ਦੇ ਵੀ ਦੋ ਕੁੜੀਆਂ ਤੇ ਬੁੱਢੀ ਤਿੰਨ ਜਾਣੇ ਨੂੰ ਖਵਾਲ ਲੇਗਾ?
ਤੇ ਜੇ ਮੇਰੇ ਕਰਮਾਂ 'ਚ ਇਦਾਂ ਰਿਸ਼ਤਾ ਹੋਣਾ ਤੇ ਕੀ ਕਰਮਾਂ 'ਚ ਹੀ ਹੋਣ ਮੇਰੇ।
ਤੂੰ ਤੇ ਆਪ ਬਣਾਈਆਂ ਕਰਮਾਂ 'ਚ ਜਾਣ ਕੇ ਖਿੱਚ ਧੂ ਕੇ।
ਚੁੱਪ ਕਰ ਜਾ ਦੰਦਰ, ਰੌਲਾ ਨਾ ਪਾ, ਮੇਰੀ ਵੀ ਸੁਣ ਲਾ। ਮੈਂ ਤੈਨੂੰ ਅੱਗੇ ਵੀ ਗੱਲ ਆਖੀ ਵੀ ਉਹ ਜਿਹੜੀ ਧੀ ਆਉਣੀ, ਨੂੰਹ ਆਉਣੀ ਆ, ਉਹਦੇ ਉਹਨੂੰ ਸਿਰ ਦੀ ਉਹ ਸਾਈ ਮਿਲ ਜਾਣਾ ਤੇ ਧੀਆਂ ਨੂੰ ਮਾਂ ਪਿਓ ਦਾ ਪਿਆਰ ਮਿਲ ਜਾਣਾ ਵਾ, ਤੇ ਫਿਰ ਕੀ ਹੋਊਗਾ ਜੇ ਇੱਥੇ ਘਰ ਵੀ ਆਣ ਕੇ ਸਾਡੇ ਹੋ ਜਾਂਦੀ ਆ ਦੋ ਤੇ ਤਾਂ ਕੀ?
ਆਹੋ, ਸਾਨੂੰ ਦੋਵਾਂ ਨੂੰ ਪੋਤੇ ਪੋਤੀਆਂ ਮਿਲ ਜਾਣੇ ਆ।
ਤੇ ਕੋਈ ਗੱਲ ਨਹੀਂ, ਫਿਰ ਕੀ ਹੈ ਯਾਰ।
ਹਾਂ, ਆਉਂਦੇ ਚੁੱਕੋ ਖਡਾਓ, ਨਿਆਣੇ ਸਕੂਲੇ ਪੜ੍ਹਨੇ ਪਾਓ, ਦੋ ਦੋ ਲੱਖ ਰੁਪਈਆ ਅੱਜ ਕੱਲ੍ਹ ਖਰਚਾ ਆਉਣਾ ਦੋਵਾਂ ਨਿਆਣਿਆਂ ਦਾ, ਤੇ ਗੱਡੀਆਂ ਦੇ ਕਿਰਾਏ ਵੱਖਰੇ, ਕਿਤਾਬਾਂ ਵੱਖਰੀਆਂ, ਵਰਦੀਆਂ ਵੱਖਰੀਆਂ, ਤੇ ਕੀ ਕੋ
ਤੇ ਜਿਹੜੇ ਆਪਣੇ ਘਰ ਹੋ- ਜੇ ਆਣ ਕੇ, ਚਲੋ ਮੰਨ ਲਾ ਕੁਵਾਰੀ ਇੱਥੇ ਆਉਂਦੀ, ਇੱਥੇ ਆਣ ਕੇ ਦੋ ਕੁੜੀਆਂ ਹੁੰਦੀਆਂ ਤੇ ਫਿਰ ਤੂੰ ਕੀ ਕਰਦੀ?
ਉਹ ਸਾਡੀ ਅਣਸਾ ਹੋਣੀ ਸੀ, ਸਾਡਾ ਆਪਣਾ ਖੂਨ ਹੋਣਾ ਸੀ।
ਇਹ ਵੀ ਆਪਣੀ ਅੰਸਾ ਹੀ ਸਮਝ, ਇਹੋ ਜਿਹੀ ਗੱਲਾਂ ਨਹੀਂ ਹੁੰਦੀਆਂ।
ਅਸੀਂ ਤੇ ਜੰਮਦਿਆਂ ਦੇ ਬੀਮੇ ਕਰਾ ਦੇਣੇ, ਸਭ ਕੁਝ ਕਰਾ ਦੇਣਾ ਸੀਗਾ।
ਮਾਂ ਕਿੱਦਾਂ ਨਿਆਣੇ ਛੱਡ ਆਊਗੀ? ਮੈਨੂੰ ਇਹ ਦੱਸ, ਮਾਂ ਕਿੱਦਾਂ ਆਪਣੇ ਦੋ ਧੀਆਂ ਛੱਡ ਆਊਗੀ?
ਆਹ ਵੇਖੋ, ਮੈਨੂੰ ਨੀ ਗਾ ਪਤਾ, ਉੱਥੇ ਜਾਓ, ਉਹਨਾਂ ਨਾਲ ਗੱਲ ਕਰਕੇ ਆਓ ਵੀ ਆਪਾਂ ਕੁੜੀਆਂ ਨੀ ਗੀਆਂ ਲਿਆਉਣੀਆਂ ਤੇ ਜੇ ਤੁਸੀਂ ਰਿਸ਼ਤਾ ਕਰਨਾ ਵਾ ਤੇ ਕਰ ਦਿਓ। ਬਹੁਤੀਆਂ ਗੱਲਾਂ ਮੈਨੂੰ ਨੀ ਪਤਾ।
ਪਰ ਹੁਣ ਨਹੀਂ ਉਹ ਮੈਂ ਜਾਣਾ, ਹੁਣ ਸਵੇਰੇ ਕੱਲ ਨੂੰ ਜਾਊਂਗਾ, ਮੈਂ ਨਹੀਂ ਹੁਣ ਜਾ।
ਅੱਗੇ ਵੀ ਤੁਸੀਂ ਪਿਓ ਪੁੱਤਾਂ ਨੇ ਕੱਲ ਨੂੰ ਚੱਲ ਜੀ, ਪਰਸੋਂ ਚੱਲ ਜੀ। ਅੱਗੇ ਵੀ ਤੁਸੀਂ ਪਿਓ ਪੁੱਤਾਂ ਨੇ ਗੁਰਮਤੇ ਪਕਾਏ ਸੀ ਨਾ ਤੇ ਚਲ ਗਏ ਤੇ ਮਰਜ਼ੀ ਨਾਲ ਰੁਪਈਆ ਰੱਖ ਆਏ ਆ। ਹੁਣ ਤੁਸੀਂ ਦੋਵੇਂ ਪਿਓ ਪੁੱਤ ਕਰ ਲਓ ਗੱਲ। ਬਹਿ ਜਾ ਇੱਥੇ, ਦੱਸ ਦੋ ਸੋਹਣੀਆਂ ਗੱਲਾਂ ਇੱਕ ਦੂਜੇ ਨੂੰ।
ਲੈ ਕੀ ਇਹ ਕਰਦੀ ਫਿਰਦੀ ਆ ਉਹ।
ਡੈਡੀ ਜੇ ਲੈਣ ਸੀ ਤੇ ਲੜਾਈ ਕਹਿੰਦੇ ਪਾਰ ਰੱਖਣੀ।
ਚੱਲ ਅੱਛਾ ਪੁੱਤ ਕੋਈ ਨਹੀਂ, ਹੁਣ ਮੈਂ ਜਾਊਂਗਾ ਸਵੇਰੇ, ਕੀ ਆਂਦੇ ਕੀ ਨਹੀਂ ਆਪੇ ਸੁਰ ਪਤਾ ਲੱਗ ਜਾਊਗਾ।
ਆਹੋ ਕਰਕੇ ਵੇਖ ਲਈ ਗੱਲ ਉਹਨਾਂ ਨਾਲ।
ਐ ਚੱਲ ਜੇ ਨਾ ਹੋਊਗਾ ਨਾ ਪੁੱਤ, ਮੈਂ ਨਾ ਚੱਲ ਜੇ ਇੱਕ ਨਾਨਕੇ ਰੱਖ ਲੈਣਗੇ ਤੇ ਇੱਕ ਆਪਾਂ ਲੈ ਆਵਾਂਗੇ, ਇੱਕ ਨਾਨਕੇ ਵਿਆਹ ਲੈਣ, ਇੱਕ ਅਸੀਂ ਵਿਆਹਾਂਗੇ, ਹਨਾ?
ਚੱਲ ਵੇਖ ਵੇਖ ਲਿਓ ਜਿੱਦਾਂ ਹੁੰਦੀ ਆ।
ਜੇ ਹਾਂ ਚਲੋ ਸਮਝ, ਇੱਕ ਮਿੰਟ ਗੱਲ ਕਰ ਕੀਤੀ ਆ, ਕੁਛ ਨਹੀਂ ਹੋਣ ਲੱਗਾ, ਜਾਵਾਂਗੇ। ਇਹ ਆ ਵੀ ਸਾਨੂੰ ਮੂੰਹ 'ਚ ਨਹੀਂ ਪਾਲਣ ਲੱਗੇ ਉਹ।
ਪਰ ਮੈਂ ਤੇਰੇ ਨਾਲ ਸਲਾਹਾਂ ਕਰਦਾ ਚੰਗਾ ਲੱਗਦਾ, ਉਹਨਾਂ ਕਰ ਮਾਤਾ ਨਾਲ ਕਰ। ਇਹੋ ਹੀ ਸਲਾਹ।
ਮਾਤਾ ਨੂੰ ਤਾਂ ਇਹੋ ਮੈਂ ਡਿਆ ਆਖਣ, ਜੇ ਦੋਵੇਂ ਵੀ ਆ ਜਾਣਗੀਆਂ ਤਾਂ ਕੀ ਆ ਯਾਰ। ਤੇ ਇਹ ਆ ਚਲੋ ਹੁਣ ਮੈਂ ਜਾਊਂਗਾ, ਉਹਨੂੰ ਮੈਂ ਕਹਿ ਦਾਂ ਕਿ ਤੁਸੀਂ ਵਿਆਹ ਲਓ ਤੇ ਇੱਕ ਮੈਂ ਵਿਆਹ ਲੂੰਗਾ।
ਚੱਲ ਵੇਖ, ਚੱਲ ਉਹਨਾਂ ਦਾ ਵੇਖੀ ਜਾਊ ਜੋ ਹੋਊਗੀ ਤੇ ਕਰ ਹੀ। ਹਾਂ ਹਾਂ ਕੋਈ ਗੱਲ ਨਹੀਂ।
ਆਹੋ ਨਹੀਂ ਮੈਂ ਤੇ ਪੈਸੇ ਰੱਖਾਂ, ਤੈਨੂੰ ਤੇ ਪਤਾ ਹੀ ਆ। ਦੰਦਰ ਹੀ ਬਹੁਤ ਬੋਲਦੀ ਯਾਰ। ਇਹ ਆ ਚੱਲ ਮੈਂ ਕਹਿ ਦਿੰਦਾ ਉਹਨਾਂ ਨੂੰ ਵੀ ਤੁਸੀਂ ਰੱਖ ਲਓ ਇੱਕ ਤੇ ਇੱਕ ਅਸੀਂ ਲੈ ਆਵਾਂਗੇ।
ਆਹ ਕਿੱਥੋਂ ਆ ਜਾਉਣ ਡਈ ਆ? ਲੈ ਇਹਨਾਂ ਘਰ ਵੀ ਜ਼ਿਆਦਾ ਵਿਆਹ ਵਾ, ਸਾਰਿਆਂ ਦੇ ਵਿਆਹ ਹੀ ਹੋਈ ਜਾਣ ਡਿਆ, ਮੇਰਾ ਤਾਂ ਹੋਣਾ ਨਹੀਂ ਆਪਦਾ। ਸਿਆਲ ਕੀ ਚੜਿਆ ਵਾ, ਲੋਕੀ ਵਿਆਹਾਂ ਦੁਆਲੇ ਹੋ ਗਏ ਆ। ਮੈਨੂੰ ਜ਼ਿਆਦਾ ਘਰੇ ਰਹਿਣਾ ਪੈਣਾ ਗਾ, ਅੰਦਰ ਹੀ ਵੜ ਕੇ ਏਦਾਂ ਦਾ ਵੇਖ ਕੇ ਦਿਲ ਨੂੰ ਕੁਛ ਹੁੰਦਾ। ਸਾਰੇ ਵਿਆਹ ਚੱਲੇ, ਮੇਰੇ ਵਾਸਤੇ ਇਹਦੀ ਕੁੜੀ ਨਹੀਂ ਬਣਾਈ ਰੱਬ ਨੇ, ਰੱਬਾ ਓਦਾਂ ਹੀ ਭੇਜਤਾ ਮੈਨੂੰ।
ਕੰਮ ਕੋਈ ਨਹੀਂ ਹੈਗਾ।
ਆਹ ਵਾਜਾ ਲਾਇਆ ਹੀ ਕਿਸੇ ਨੇ ਫੇਰ, ਤੇ ਜੇ ਭੋਗ ਦਾ ਹੱਦਾ ਆ ਗਿਆ ਨਾ ਵਿਆਹ ਹੋਊ ਤਾਂ ਮੈਂ ਨਹੀਂ ਜਾਣਾ, ਸਿੱਧੀ ਗੱਲ ਹੀ ਆ।
ਸੱਦਾ ਤੇ ਆਇਆ ਵਾ ਤੇ ਜਿੱਥੇ ਜਾਣਾ ਜਾਣਾ ਹੀ ਆ। ਜਾਣਾ ਨੀ ਗਾ, ਤੈਨੂੰ ਸਾੜਾ ਪੈ ਗਿਆ ਭੋਗਾਂ ਦਾ, ਲੋਕਾਂ ਦੇ ਵਿਆਹ ਹੋਣ ਨੀ ਦੇਣੇ ਤੂੰ। ਆਪਣੀਆਂ ਮਰਜ਼ੀਆਂ ਕੀਤੀਆਂ ਪਹਿਲਾਂ ਤੇ ਹੁਣ ਲੋਕਾਂ ਦੇ ਵੀ ਨਹੀਂ ਹੋਣ ਦੇਣੇ, ਬੰਦ ਕਰਾਇਆ ਵਾਜਾ।
ਤੇ ਤੇ ਮੈਨੂੰ ਜਾਵਾਂ ਤਾਂ ਮੇਰੇ ਵਾਸਤੇ ਕੁੜੀ ਲਿਖਾ ਲਾਉਂਦੀ ਉੱਥੇ।
ਮੇਰੀ ਸੁਣ ਲੈ ਗੱਲ, ਬਹੁਤੇ ਚੱਕਰਾਂ 'ਚ ਨਾ ਪਾਓ।
ਹੂੰ
ਦੋ ਚਾਰ ਮਹੀਨੇ ਰੁਕ ਜਾਂਦੇ ਆ, ਜਿੱਥੇ ਤੀਹ ਸਾਲ ਹੋ ਗਏ ਆ ਨਾ, ਉੱਥੇ ਛੇ ਮਹੀਨੇ ਹੋਰ ਵੀ ਹੋ ਜਾਣਗੇ ਤੇ ਕੋਈ ਗੱਲ ਨਹੀਂ।
ਕਿਉਂ ਵੀ
ਹੋਰ ਰੁਕ ਜਾ, ਹੋਰ ਰੁਕ ਜਾ।
ਸਹਿਜ ਪੱਕੇ ਸੋ ਮੀਠਾ ਹੋਏ, ਕੀਤਾ ਕਿੰਨਾ ਕੁ ਚੰਗਾ ਮਿਲ ਜਾਣਾ ਗਾੜੀ।
ਗਾੜੀ ਨੀ ਉਹ ਚੰਗਾ ਚੁੰਗਾ ਮਿਲਣਾ, ਸਿੱਧੀ ਗੱਲ ਹੀ ਉਹ। ਇੰਨੀ ਕਠੋਰ ਨਾ ਬਣ। ਤੇ ਮੈਂ ਕਹਿੰਦਾ ਡੈਡੀ ਹੁਣ ਜ਼ਬਾਨ ਕਰ ਰਿਹਾ ਤੇ ਵਿਚੋਲਾ ਪਾ ਲਈਏ ਉਹਨੂੰ।
ਭਰਾਵਾ ਚੁੱਪ ਕਰ ਜਾ।
ਉਹਦਾ ਅੰਕਲ ਟੱਕਿਆ ਨਹੀਂ ਉਦਣ, ਉਹਨੂੰ ਕਹਿ ਕਰ ਗੱਲ ਜਾ ਕੇ।
ਤੇ ਜੇ ਅਸੀਂ ਉਹਨਾਂ ਦਾ ਫੋਨ ਹੀ ਨਾ ਚੁੱਕਾਂਗੇ, ਬਾਈ ਚਾਂਸ ਸਾਨੂੰ ਡੀਕ ਡਾ ਕੇ ਫੋਨ ਕਰਨਗੇ ਤੇ ਅਸੀਂ ਫੋਨ ਚੁੱਕਾਂਗੇ ਤੇ ਆਖਾਂਗੇ ਵੀ ਕੋਈ ਨਹੀਂ ਕਰਦੇ ਆ, ਦੂਜੀ ਵਾਰ ਲਾਉਣਗੇ ਤੇ ਨਾ ਚੁੱਕਾਂਗੇ, ਉਹਦਾ ਨੰਬਰ ਕਾਹੇ 'ਚ ਜਿਹੜਾ ਪਾ ਦੇਈਦਾ ਵਾ ਉਹ 'ਚ ਪਾ ਦੋ ਤੇ ਅਗਲੇ ਦੇ ਸਾਡੇ ਨਾਲ ਕੋਈ ਗੱਲ ਹੀ ਨਹੀਂ ਕਰਨੀ। ਅਸੀਂ ਕਿਹੜਾ ਏਦਾਂ ਨਿੱਠ ਕੇ ਜਾਣ ਡਏ ਉਹਨਾਂ ਵੱਲ ਵੀ ਸਾਡੇ ਬੜੇ ਜ਼ਿਆਦੇ ਆਉਣ ਜਾਣ ਹੀ ਗੂੜਾ।
ਮੈਂ ਕਹਿਣ ਡਿਆ ਵਾਂ ਕਿ ਜੇ ਮੇਰੀ ਕਿਸਮਤ 'ਚ ਲਿਖੀ ਆ ਤੇ ਉਹ ਆਉਣ ਦੋ, ਆਉਣ ਦੋ, ਆਉਣ ਦੋ।
ਤੇ ਤੂੰ ਲਿਖਾ ਕੇ ਹੀ ਆਇਆ ਵਾ ਜਿਹੜਾ ਇੰਨਾ ਜ਼ੋਰ ਲਾਉਣ ਡਿਆ ਵਾ।
ਤੇ ਕੀ ਪਤਾ ਇਦਾਂ ਹੀ ਲਿਖੀ ਹੋਏ ਘੁੰਮ ਘੁਮਾ ਕੇ।
ਤੇ ਜੇ ਹੁਣ ਜਿਹਨੂੰ ਕਹਿਣ ਡਿਆ ਵਿਚੋਲਾ ਪਾ ਲਓ, ਜੇ ਅਗਲਾ ਨਾ ਆਖੂਗਾ ਪਹਿਲਾਂ ਸਾਰੇ ਕੰਮ ਤੁਸੀਂ ਆਪ ਕਰ ਲਏ ਆ, ਹੁਣ ਨਾ ਕਰਨੀ ਆ, ਜੇ ਕੋਈ ਗੱਲਾਂ ਕਰਨੀਆਂ ਤਾਂ ਹੁਣ ਪਾਉਣਾ ਹੀ ਮੈਨੂੰ, ਜੇ ਪਾਉਣਾ ਹੁੰਦਾ ਤਾਂ ਫਿਰ ਪਹਿਲਾਂ ਉਹਨੂੰ ਪਾਉਂਦੇ ਵਿੱਚ।
ਨਾ ਨਹੀਂ ਕਰਨੀ, ਉਹਨੂੰ ਕਹਿਣਾ ਕਿ ਕੁੜੀ ਇੱਕ ਲੈ ਆਉਨੇ ਆ, ਨਾ ਨਹੀਂ ਕਰਨੀ, ਨਾ ਹੜਾ ਕਰਨ ਨੂੰ ਕਹਿਣ ਡਿਆ ਵਿਚੋਲਾ ਪਾਉਣ ਵਾਸਤੇ।
ਪਰ ਮੈਂ ਓਦਾਂ ਗੱਲ ਕਰਦੀ ਵੀ ਅਗਲੇ ਨੇ ਕਹਿਣਾ ਜਦੋਂ ਸਾਰਾ ਕੁਝ ਪਹਿਲਾਂ ਕਰ ਲਿਆ ਸੀਗਾ ਉਦੋਂ ਨਾ ਮੈਨੂੰ ਦੱਸਿਆ ਤੇ ਹੁਣ ਮੈਨੂੰ ਦੱਸਣਾ ਵਾ।
ਉਹ ਮੰਮੀ ਯਾਰਾਂ ਦੋਸਤਾਂ ਨਾਲ ਗੱਲਾਂ ਕਰ ਲੈਂਦੀ ਆ, ਡੈਡੀ ਦਾ ਯਾਰ ਵਾ, ਖੁੱਲ ਕੇ ਗੱਲ ਕਰ ਲਿਓ ਉਹਨਾਂ ਨਾਲੇ ਉਹਨੇ ਵੀ ਸਮਝ ਜਾਣਾ ਵਾ।
ਇੱਕ ਜਿਹੜੀ ਲਿਆਉਣੀ ਆ ਨਾ ਫਿਰ ਜਿੱਦਾਂ ਗੱਲ ਕਰਨੀ ਆ ਉਹ ਵੀ ਉਦੋਂ ਨਹੀਂ ਲਿਆਉਣੀ, ਕਿਤੇ ਦੋ ਚਾਰ ਮਹੀਨੇ ਹਟ ਕੇ ਲਿਆਉਣੀ ਉਹ ਵੀ।
ਮੰਮੀ ਕਿਉਂ?
ਪਹਿਲਾਂ ਮਰ ਜਾਓ ਫਿਰ ਤੁਰ ਵੀ ਲਓਗੇ ਕਿਸੇ ਪਾਸੇ ਵਿਆਹ ਕਰਾ ਕੇ, ਕਿਸੇ ਨੂੰ ਪਤਾ ਲੱਗੂ ਕਿਸੇ ਨੂੰ ਨਹੀਂ ਪਤਾ ਲੱਗੂਗਾ।
ਮੈਂ ਨਹੀਂ ਕਿਤੇ ਵੀ ਜਾਣਾ, ਮੈਂ ਘਰੇ ਰਹਿਣਾ, ਸਿੱਧੀ ਗੱਲ। ਮੈਂ ਰੋਟੀਆਂ ਖਾਣੀਆਂ ਉਹਦੇ ਹੱਥਾਂ ਦੀਆਂ, ਸਿੱਧੀ ਗੱਲ ਹੀ।
ਆਹੋ ਭੁੱਖਾ ਮਰਨ ਡਿਆ ਵਾ ਤੇ ਰੋਟੀਆਂ ਤੇ ਵੇਖੀਆਂ ਨੀ ਤੂੰ ਕਦੀ,
ਤੇ ਭੁੱਖਾ ਹੀ ਮਰਨਾ ਤੂੰ ਤੇ ਦੂਜੇ ਦੇ ਬਿਮਾਰ ਪੈ ਨਹੀਂ।
ਤੇ ਢਿੱਡ ਤੇ ਭਰ ਕੇ ਸੌਂਦਾ ਨਾ।
ਹਾਂ ਕਦੀ ਬਰਗਰ ਖਾ ਕੇ ਉਦੋਂ ਭਾਵੇਂ ਲੀਵਰ ਖਰਾਬ ਹੋ ਜੇ। ਉਹ ਡੈਡੀ ਨਾਲ ਦੇ ਸਲਾਹ ਡੈਡੀ ਨੂੰ ਜਾਹੋ।
ਬੜਾ ਦੁਖੀ ਕੀਤਾ ਤੂੰ ਤੇ।
ਮਾਤਾ ਨੀ ਉਹ ਗੱਲ ਮੰਨਦੀ, ਇਹਨੂੰ ਤਰਫੜੀ ਮਿੱਟੀ ਲੱਗੀ ਓ। ਤੇ ਕੋਈ ਭੈਣ ਦੀ ਰਿਸ਼ਤਾ ਵੀ ਨਹੀਂ ਕਰਾਉਂਦੀ ਕੋਈ।
ਮੁੜ ਮੁੜ ਨਾ ਮੈਨੂੰ ਵੀ ਮੌਕਾ ਮਿਲੀ ਜਾਂਦਾ ਤੇਰੇ ਲਾਗੇ ਬਹਿਣ ਦਾ, ਪਰ ਨਾ ਢਿੱਡ ਮੇਰਾ ਇੰਨਾ ਔਖਾ ਵਾ ਨਾ, ਕਦੀ ਮੈਂ ਇੱਧਰ ਤੇ ਕਦੀ ਮੈਂ ਉੱਧਰ, ਭਾਂਡਿਆਂ ਦਾ ਮੇਰਾ ਦੜਾ ਮਾਂਜਣ ਵਾਲਾ ਪਿਆ, ਰਾਤੀ ਵੀ ਨੀ ਭਾਂਡੇ ਮਾਂਜੇ ਗਏ ਮੇਰੇ ਤੋਂ।
ਤੇ ਨਹੀਂ ਤੇ ਉਹ ਮੈਂ ਮਾਂਜਣੇ ਆ ਕਿ ਮੇਰੇ ਕੋਲ ਮੰਜਾਉਣੇ ਆ? ਤੂੰ ਮਾਂਜ ਲਾ ਫਿਰ ਜਾ ਕੇ।
ਤੁਸੀਂ ਕਿਉਂ ਮਾਂਜਣੇ ਆ? ਮੈਂ ਹੀ ਮਾਂਜਣੇ, ਜਿਹੜੀਆਂ ਟੈਨਸ਼ਨਾਂ ਦੇਣ ਡੇ ਉਹ ਨੀ ਮੈਨੂੰ ਕਿਸੇ ਪਾਸੇ ਲੱਗਣ ਦੇਣ ਡਈਆਂ। ਜੇ ਹੁਣ ਮੈਂ ਬਾਹਰ ਨਿਕਲੀ ਆ ਤੇ ਮੁੰਡਾ ਬਾਹਰ ਰੌਲਾ ਪਾਉਣ ਡਿਆ।
ਟੈਨਸ਼ਨਾਂ ਕਿਉਂ ਲੈਣ ਡਈ ਜਦੋਂ ਮੈਂ ਤੈਨੂੰ ਕਹਿ ਹੀ ਦਿੱਤਾ ਮੈਂ ਕੱਲ ਨੂੰ ਜਾਊਂਗਾ।
ਉਹ ਬਾਬਾ ਚੱਲ ਜੀ ਕੱਲ ਨੂੰ। ਮੁੰ ਉੱਥੇ ਹੁਣ ਕਿਸੇ ਦੇ ਜਿਹੜਾ ਵਿਆਹ ਆਇਆ ਵਾ ਤੇ ਸਾਨੂੰ ਸੱਦਾ ਆ ਜਾਣਾ ਵਾ, ਮੁੰਡਾ ਆਂਦਾ ਸੀ ਉਹਨਾਂ ਦਾ ਵਿਆਹ ਹੋ ਚੱਲਿਆ ਈ, ਦਸ ਲੋਕਾਂ ਦੇ ਵਿਆਹ ਹੀ ਨਹੀਂ ਹੋਣ ਦੇਣੇ ਇਹਨੇ। ਮੈਂ ਨੀ ਇਹ ਜਾਣਾ, ਮੈਂ ਤੂੰ ਨਾ ਜਾਵੀਂ ਅਸੀਂ ਜਾਵਾਂਗੇ। ਹੁਣ ਹੋਰ ਸਲਾਹ ਦੇਣ ਡਿਆ ਈ ਉਹ, ਪਰ ਆ ਪਰ ਓਦਾਂ ਉਹ ਉਹ ਗੱਲ ਮੇਰੇ ਮੰਨਣ ਚ ਆ ਗਈ ਆ।
ਹੁਣ ਕਿਹੜੀ ਸਲਾਹ ਦੇਣ ਡਿਆ ਪਿਆ? ਹਾਂ।
ਆਂਦਾ ਵਾ ਵੀ ਉਹਨੂੰ ਅੰਕਲ ਨੂੰ ਵਿਚੋਲਾ ਪਾਓ ਵਿੱਚ।
ਕਿਹੜੇ ਅੰਕਲ ਨੂੰ?
ਜਦੋਂ ਅਸੀਂ ਗਏ ਹਾਂ ਤੇ ਗੱਡੀ ਨਹੀਂ ਵੱਜ ਚੱਲੀ ਜਿਹੜਾ ਤੁਹਾਡਾ ਦੋਸਤ ਟੱਕਰਿਆ ਸੀਗਾ।
ਆਹੋ ਹਰਜਿੰਦਰ ਸਿੰਘ।
ਹਾਂ, ਆਂਦਾ ਵੀ ਉਹਨੂੰ ਪਾਓ ਵਿਚੋਲਾ, ਉਹ ਜਾ ਕੇ ਗੱਲ ਕਰੇ।
ਹਾਂ।
ਯਾਰ ਉਹਨੇ ਕਹਿਣਾ ਪਹਿਲੋਂ ਤੂੰ ਆਪੇ ਸਾਰੀ ਗੱਲ ਕਰ ਆਇਆ ਵਾ ਤੇ ਹੁਣ ਮੈਨੂੰ ਵਿੱਚ ਪਾਉਣ ਦੇ, ਮੰਨ ਜੂਗਾ ਉਹ?
ਬਸ ਇਹੋ ਗੱਲ ਹੀ ਮੈਂ ਕੀਤੀ ਉਹਦੇ ਨਾਲ। ਮੈਂ ਕਿਹਾ ਉਹਨੇ ਕਹਿਣਾ ਚੰਗੇ ਚੰਗੇ ਕੰਮ ਪਹਿਲੋਂ ਕਰਕੇ ਹੁਣ ਗੱਲਾਂ ਕਰਾਉਣ ਨੂੰ ਮੈਨੂੰ ਕਹਿਣਾ ਵਾ।
ਫਿਰ ਹੁਣ
ਆਂਦਾ ਵੀ ਨਹੀਂ ਕੁਛ ਨਹੀਂ ਕਹਿੰਦਾ। ਡੈਡੀ ਨੂੰ ਕਿਹਾ ਵੀ ਉਹਨੂੰ ਆਖੋ।
ਚੱਲ ਨਾ ਹੋਊਗਾ ਫਿਰ ਮੈਂ ਫੋਨ ਤੇ ਕਰਾਂ ਗੱਲ ਉਹਦੇ ਨਾਲ।
ਮੈਨੂੰ ਨਹੀਂ ਪਤਾ, ਇਹ ਹੁਣ ਪੁੱਛ ਕੇ ਵੇਖ ਲਓ ਕੀ ਕਰਨਾ। ਮੈਂ ਤੇ ਇਹੋ ਗੱਲ ਕਹੀ ਓ ਵੀ ਜਿਹੜੀ ਪਹਿਲੀ ਗੱਲ ਤੇ ਅਸੀਂ ਦੋਵੇਂ ਕੁੜੀਆਂ ਨਹੀਂ ਲਿਆਉਣੀਆਂ, ਤੇ ਜਿੱਦਾਂ ਜ਼ਿਆਦਾ ਜੇ ਕਹਿਣਗੇ ਵੀ ਚੱਲ ਇੱਕ ਕੁੜੀ ਤੁਸੀਂ ਲੈ ਜਾਓ, ਤੇ ਮੈਂ ਮਨਜੋਤ ਨਾਲ ਗੱਲ ਕਰਨੀ ਵੀ ਅਸੀਂ ਇੱਕ ਜਿਹੜੀ ਉਹ ਵੀ ਉਸੇ ਵੇਲੇ ਨਹੀਂ ਲਿਆਉਣੀ, ਦੋ ਚਾਰ ਮਹੀਨੇ ਹਟ ਕੇ ਲਿਆਉਣੀ ਆ।
ਹੂੰ ਹੂੰ ਹੂੰ। ਚੱਲ ਅੱਛਾ ਕੋਈ ਨਹੀਂ, ਇਹ ਵੀ ਗੱਲ ਚੰਗੀ ਆ ਵੀ ਆਪ ਕੋਈ ਕਈ ਕਾਰ ਵਿਹਾਰ ਕਰਨੇ, ਜੇ ਸਾਡੇ ਗੱਲ ਬਣ ਗਈ ਕਈ ਕਾਰ ਵਿਹਾਰ ਕਰਨੇ ਆ ਤੇ ਵਿਚੋਲਾ ਗਾਂਹ ਹੋ ਕੇ ਆਪੇ ਕਰਾਊਗਾ। ਫਿਰ ਆਪ ਹੁਣ ਆਪੇ ਹੀ ਅਸੀਂ ਥੋੜ੍ਹੇ ਵਿਚੋਲੇ ਬਣੀ ਫਿਰਨਾ ਤੇ ਆਪੇ ਹੀ ਅਸੀਂ ਵਿਆਹੁਣ ਚੱਲ ਜਾਣਾ ਮੁੰਡੇ ਨੂੰ। ਵਾਕਿਆ ਉਹਦੀ ਗੱਲ ਠੀਕ ਆ, ਵਿਚੋਲਾ ਉਹਨੂੰ ਪਾਉ ਕੇ ਵੇਖਦੇ।
ਪਹਿਲਾਂ ਦਿਮਾਗ ਕਿੱਥੇ ਗਿਆ ਸੀ? ਭੱਜ ਕੇ ਸ਼ਗਨ ਫੜਾਉਣ ਦੀ ਗੱਲ ਕੀਤੀ ਸੀ, ਉਦੋਂ ਹੀ ਦਿਮਾਗ ਤੋਂ ਕੰਮ ਕਰਦੇ।
ਉਹ ਮੈਂ ਆਖਿਆ ਵੀ ਸ- ਮੈਨੂੰ ਕਿਹੜੇ ਨਹੀਂਗੇ ਜਾਣਦੇ ਉਹ, ਮੈਂ ਤੇ ਤਾਂ ਚ
ਵਿਚਲੀਆਂ ਕੁੰਡੀਆਂ ਤਾਂ ਲੋਕੀ ਰੱਖਦੇ ਆ ਨਾ, ਕੁੰਡੀ ਤੇ ਰੱਖੀ ਨਾ ਅਗਲਿਆਂ ਨੇ, ਇੱਕ ਕੁੜੀ ਦੱਸੀ ਤੇ ਮੁੜ ਕੇ ਦੋ ਨਿਕਲ ਆਈਆਂ। ਹੁਣ ਹੋਰ ਪਤਾ ਕਰ ਲਿਓ, ਕੋਈ ਹੋਰ ਨਾ ਕੁੰਡੀ ਰੱਖੀ ਹੋਵੇ ਜਿਹਦੇ ਵਿੱਚ ਮੁੰਡਾ ਹੋਵੇ ਮਗਰੋਂ ਤੋੜੀ ਤੇ ਆਉਂਦਾ ਹੀ ਇੱਥੇ ਪੈਲੀ ਦਾ ਮਾਲਕ ਬਣ ਜਾਵੇ।
ਜੇ ਮੁੰਡਾ ਹੁੰਦਾ ਤੇ ਉਹਦਾ ਤਲਾਕ ਕਾਹਨੂੰ ਹੋਣਾ ਸੀ ਉੱਥੋਂ? ਤਾਂ ਹੀ ਉਹਦੇ ਤਲਾਕ ਹੋ ਗਿਆ ਵੀ ਦੋ ਕੁੜੀਆਂ ਹੋ ਗਈਆਂ।
ਕੀ ਪਤਾ ਲੱਗਦਾ ਵਾ।
ਕੁੰਡੀਆਂ ਕੰਡੀਆਂ ਕੀ ਰੱਖਣੀਆਂ ਸੀ। ਮੈਂ ਤੇ ਗਿਆ ਸੀ ਹਿਰਖ ਨੂੰ ਹੀ, ਤੇ ਉਹ ਕੁੜੀ ਨੇ ਉਹਦੀ ਭਰਜਾਈ ਨੇ ਨਾਂ ਲੈ ਤਾ ਵੀ ਏਦਾਂ ਮੈਂ ਨਨਾਣ ਜਿਹੜੀ ਵੀ ਇਹਦਾ ਤਲਾਕ ਹੋਇਆ ਤੇ ਮੰਗਣੀ ਆ। ਗੱਲ ਤੇ ਇੱਥੋਂ ਤੁਰ ਪਈ, ਅਸੀਂ ਤੇ ਨਾ ਕੋਈ ਵਿਚਾਰ ਵਟਾਂਦਰਾ ਤੇ ਉਹਨਾਂ ਨਾਲ ਕੋਈ ਹੋਇਆ ਹੀ ਨਹੀਂ ਲੰਮਾ, ਕੋਈ ਗੱਲ ਹੀ ਨਹੀਂ ਕੋਈ ਕੀਤੀ।
ਤੇ ਫੈਸਲਾ ਤਾਂ ਲੈ ਲਿਆ ਨਾ ਕਿ ਉਸੇ ਵੇਲੇ ਫਟਾਫਟ ਚਲੋ ਅਸੀਂ ਕਰ ਲੈਨੇ ਆ।
ਉਹ ਪਰ ਇਹ ਆ ਵੀ ਮੈਨੂੰ ਕੁੜੀ ਚੰਗੀ ਲੱਗੀ, ਪੂਰੀ ਸਲੱਗ ਕੁੜੀ ਲੱਗੀ, ਤੇ ਮੈਂ ਤਾਂ ਕਰਕੇ ਉਸੇ ਵੇਲੇ ਮੇਰੇ ਉਹੋ ਜਿਹੀ ਹੁੰਦੀ ਤੇ ਮੇਰੇ ਲਾਗੇ ਨਾ ਬਹਿੰਦੀ ਤੇ ਬੇਗਾਨਾ ਬੰਦਾ ਆਇਆ, ਪਰ ਫਿਰ ਵੀ ਉਹਨੇ ਗੱਲ ਸੁਣੀ ਆ, ਗੱਲ ਕੀਤੀ ਆ, ਤਾਂ ਮੈਨੂੰ ਚੰਗੀ ਲੱਗੀ।
ਚੱਲ ਠੀਕ ਆ, ਜੋ ਕੁਛ ਕੀਤਾ ਠੀਕ ਆ, ਉਹਨੂੰ ਲਾ ਕੇ ਫੋਨ ਭਾਜੀ ਨੂੰ ਕਰ ਲਓ ਗੱਲ, ਜੇ ਤੇ ਉਹ ਮੰਨਦਾ ਵਾ ਤੇ ਉਹਨੂੰ ਨਾਲ ਲੈ ਕੇ ਚੱਲ ਜਿਓ। ਤੇ ਗੱਲਾਂ ਇਹੋ ਹੋਣੀਆਂ ਜੇ ਵੀ ਪਹਿਲੀ ਗੱਲ ਤੇ ਕੋਈ ਬੱਚਾ ਨਹੀਂ ਖੜਨਾ ਆਪਾਂ,
ਮੈਂ ਨਾਲ ਨੀ ਗਾ ਨਾ ਜਾਣਾ, ਉਹਨੂੰ ਇਕੱਲੇ ਨੂੰ ਹੀ ਘਲਾਊਂਗਾ ਵੀ ਤੂੰ ਇਕੱਲਾ ਹੀ ਜਾ।
ਜਿੱਦਾਂ ਕਰਨੀ ਉਹ ਕਰ ਲਿਓ, ਤੁਹਾਡੀ ਮਰਜ਼ੀ ਆ ਫਿਰ, ਮੈਨੂੰ ਨੀ ਗਾ ਪਤਾ।
ਉਹਨੂੰ ਆਖੂੰ ਵੀ ਤੂੰ ਇਕੱਲਾ ਹੀ ਜਾ ਤੇ ਜਾ ਕੇ ਗੱਲ ਕਰ ਵੀ
ਤੇ ਪਰ ਇਹ ਆ ਵੀ ਬੜੀ ਹਾਨੀ ਵਾਲੀ ਗੱਲ ਵਾ, ਐਡਾ ਤਗੜਾ ਘਰ ਹੋਵੇ, ਐਡਾ ਧੀ ਪੁੱਤ ਜਵਾਨ ਹੋਵੇ, ਕੰਮ ਧੰਦਾ ਕਰਦਾ, ਗੱਡੀਆਂ ਘਰ ਦੀਆਂ, ਨੌਕਰੀ ਕਰਨ ਵਾਲੀ ਗੱਲ ਆ ਇੱਕ ਹਿਸਾਬ ਦੀ ਵੀ ਨੌਕਰੀ ਕਰਨ ਡਿਆ ਵਾ, ਤੇ ਰਿਸ਼ਤਾ ਹੀ ਨਾ ਹੋਵੇ। ਤੇ ਜੇ
ਭਾਵੇਂ ਵੱਡਾ ਘਰ ਹੋਵੇ ਫਿਰ ਲੱਛਣ ਵੀ ਚੰਗੇ ਚਾਹੀਦੇ ਆ ਨਾ।
ਲੱਛਣਾਂ ਨੂੰ ਕੀ ਹੋ ਗਿਆ? ਉਹ ਤੇ ਗਿਆ ਕਰਕੇ ਪੀ ਆਇਆ ਵਾ, ਅੱਗੇ ਕਿਤੇ ਉਹ ਸ਼ਰਾਬ ਦਾ ਵੱਜਰੀ ਆ, ਕਿਤੇ ਪੀਤੀ ਸ਼ਰਾਬ ਉਹਨੇ ਕਦੀ?
ਦ- ਦਵਿੰਦਰ ਜਦੋਂ ਹਨੇਰੇ ਸਵੇਰੇ ਆਉਂਦਾ ਵਾ, ਆਖ ਦਿੰਦਾ ਮੈਂ ਰੋਟੀ ਖਾ ਕੇ ਹੀ ਆਇਆ ਵਾਂ, ਤੇ ਚੁੱਪ ਕਰਕੇ ਆਪਣੇ ਅੰਦਰ ਵੜ ਕੇ ਸੌਂ ਜਾਂਦਾ। ਕਿਹੜਾ ਅਸੀਂ ਵੇਖਿਆ ਉਹਨੂੰ, ਕੀ ਪਤਾ ਕਦੋਂ ਦਾ ਪੀਂਦਾ ਕਿ ਨਹੀਂ ਪੀਂਦਾ।
ਹੁਣ ਉਹ ਗੱਲ ਤੁਸੀਂ ਉੱਚਾ ਲਾਈ ਜਾਓ।
ਇਹ ਚੂਜਾਂ ਵਾਲੀ ਨਹੀਂ ਗੱਲ ਹੁੰਦੀ, ਦੱਸਣ ਡਿਆ ਤੈਨੂੰ ਮੈਂ।
ਚੱਲ ਠੀਕ ਆ, ਸੌ ਹੱਥ ਰੱਸਾ ਸਿਰੇ ਤੇ ਗੰਢ, ਜਿਹੜਾ ਮੈਂ ਕੰਮ ਆਖਿਆ ਵਿਚੋਲਾ ਪਾਉਣਾ, ਜਿੱਦਾਂ ਮਰਜ਼ੀ ਕਰਨੀ, ਮੈਨੂੰ ਨਹੀਂ ਪਤਾ, ਕਰੋ ਕੰਮ।
ਚੱਲ ਕੋਈ ਨਹੀਂ, ਮੈਂ ਕਰ ਲੈਣਾ ਵਾ ਅੰਦਰ ਕੋਲ ਗੱਲ।
ਉੱਠ ਲਓ ਓਦਾਂ ਹੀ ਤੂੰ।
ਚੰਗਾ।
ਕੀ ਐਵੇਂ ਟੈਨਸ਼ਨ ਜੀ ਪੈ ਗਈ। ਚੰਗਾ ਮੁੰਡਾ ਲੱਗੇ ਹੀ ਵਿਆਹੁਣ ਅਸੀਂ, ਲੋਕਾਂ ਨੂੰ ਉਹਦੇ ਚਾਅ ਚੜ੍ਹਦਾ ਵਾ ਤੇ ਸਾਨੂੰ ਟੈਨਸ਼ਨਾਂ ਪੈ ਗਈਆਂ।